ਸਿਆਸਤ ਦੇ ਵਿੱਚ ਅੱਜ ਹੋਣ ਜਾ ਰਿਹਾ ਵੱਡਾ ਧਮਾਕਾ। ਅੱਜ ਅੰਮ੍ਰਿਤਪਾਲ ਸਿੰਘ ਕਰੇਗਾ ਨਵੀਂ ਪਾਰਟੀ ਦਾ ਐਲਾਨ। ਆਖਿਰ ਕੀ ਹੋਵੇਗਾ ਪਾਰਟੀ ਦਾ ਨਾਮ? ਸਭ ਤੋਂ ਪਹਿਲਾਂ ਵੱਡੀਆਂ ਅਪਡੇਟਸ ਦੇਖਣ ਦੇ ਲਈ ਸਾਡਾ YouTube channel subscribe ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਆਉਣ ਵਾਲਾ ਹੈ, ਕਿਉਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਅੱਜ ਆਪਣੀ ਇੱਕ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਹਨ। ਕੀ ਹੋਵੇਗਾ ਪਾਰਟੀ ਦਾ ਨਾਮ, ਕਿਹੜਾ ਪਾਰਟੀ ਦਾ ਸਭ ਤੋਂ ਪਹਿਲਾ ਪ੍ਰਧਾਨ ਹੋਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਲਾਈਵ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਓ ਅਗਲੀ ਰਣਨੀਤੀ ਜਾਣਦੇ ਹਾਂ ਕਿ ਕੌਣ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਪ੍ਰਧਾਨ ਬਣੇਗਾ ਤੇ ਕੀ ਹੋਵੇਗਾ ਪਾਰਟੀ ਦਾ ਨਾਮ।
ਜਿਹੜੇ ਦੌਲਤਾਂ ਵੀ ਪੈਦਾ ਕਰਨ ਦੇਣਗੇ। ਇਸ ਕਰਕੇ ਮਤ ਜਾਣਿਓ ਤੁਸੀਂ ਕਮਜ਼ੋਰ ਹੋ। ਮੈਂ ਸੰਤ ਰਾਮ ਉਦਾਸੀ ਦੀਆਂ ਲਾਈਨਾਂ ਕਹਿ ਕੇ ਖਿਮਾ ਤੇ ਜਾਚਕ ਹੋ ਜਾਣਾ। ਪੰਜਾਬ ਦੇ ਲੋਕੋ, ਤਕੜੇ ਹੋ ਜਾਓ। ਪੰਜਾਬ ਦੇ ਵਿੱਚ ਇੱਕ ਨਵਾਂ ਇਨਕਲਾਬ ਹੋਣ ਜਾ ਰਿਹਾ, ਪੰਜਾਬ ਦੇ ਵਿੱਚ ਇੱਕ ਨਵਾਂ ਪੰਥਕ ਇਨਕਲਾਬ ਹੋਣ ਜਾ ਰਿਹਾ। ਸੋ ਮੈਂ ਅਖੀਰ ਦੇ ਵਿੱਚ ਕਹਿਣਾ ਚਾਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੇ ਬੜਾ ਮਾਣ ਕਰਿਆ ਸੀ। ਉਹ ਗੱਲ ਚੇਤੇ ਕਰੋ ਜਦੋਂ ਗੁਰੂ ਜੀ ਨੇ ਆਖਿਆ ਸੀ ਕਿ ਇਹ ਮੇਰੇ ਕਮਜ਼ੋਰ ਤੇ ਬਹਾਦਰ ਲੋਕ ਪੰਜਾਬ ਦਾ ਰਾਜ ਸੰਭਾਲਣਗੇ। ਇਸ ਕਰਕੇ ਅਖੀਰ ਦੇ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਾਲੀ ਮੁਕਤਿਆਂ ਦੀ ਧਰਤੀ ਤੇ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਤੇ ਸੰਤ ਰਾਮ ਲਾਈਨਾਂ, ਸੰਤ ਰਾਮ ਉਦਾਸੀ ਦੀਆਂ ਲਾਈਨਾਂ ਨੇ, ਉਹ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੀ ਰੋੜ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਚੋਰਾ ਕਰੀਂ ਨਾ ਬਾਪੂ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਮੈਂ ਵਧਾਈ ਦੇਣਾ ਚਾਹੁੰਦਾ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ। ਆ ਮਾਂ ਬੈਠੀ ਆ, ਮਾਂ ਤੇਰਾ ਕਰਜ਼ ਹੈ ਸਾਡੇ ਸਿਰ ਉੱਤੇ, ਤੇਰੇ ਪਰਿਵਾਰ ਦਾ ਕਰਜ਼ ਹੈ ਸਾਡੇ ਉੱਤੇ। ਇਹ ਕਰਜ਼ ਅਸੀਂ ਸਤਾਈ ਚ ਲਾਹ ਕੇ ਦਿਖਾਵਾਂਗੇ। ਪੰਜਾਬ ਦੇ ਲੋਕ ਤੇਰੇ ਪੁੱਤ ਦੀ ਕੁਰਬਾਨੀ ਦਾ ਮੁੱਲ ਮੋੜਨਗੇ, ਭਾਈ ਅੰਮ੍ਰਿਤਪਾਲ ਦੀ ਕੁਰਬਾਨੀ ਦਾ ਮੁੱਲ ਮੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਿਧੜਕ ਬੁਲਾਰੇ ਜਿਨ੍ਹਾਂ ਨੇ ਤੁਹਾਡੇ ਲੂੰ ਕੰਡੇ ਖੜੇ ਕਰ ਦਿੱਤੇ ਹੈ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸਰਬਜੀਤ ਸਿੰਘ ਸੋਹਲ, ਉਹਨਾਂ ਤੋਂ ਉਪਰੰਤ ਐਡਵੋਕੇਟ ਹਰਪਾਲ ਸਿੰਘ ਖਾਰਾ। ਸੋ ਮੈਂ ਬੇਨਤੀ ਕਰਦਾ ਸਰਦਾਰ ਸਰਬਜੀਤ ਸਿੰਘ ਸੋਹਲ ਕੇਵਲ ਦੋ ਮਿੰਟ ਵਾਸਤੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਵਿੱਤਰ ਸਥਾਨ।
ਹੁਣ ਸੰਗਤ ਦੇ ਅੱਗੇ ਬੇਨਤੀ ਹੈ ਵੀ ਜਿਹੜੀਆਂ ਘੜੀਆਂ ਦੀ ਤੁਹਾਨੂੰ ਬੜੀ ਬੇਸਬਰੀ ਦੇ ਨਾਲ ਉਡੀਕ ਸੀ, ਤੁਸੀਂ ਸਾਰੇ ਉਡੀਕ ਰਹੇ ਸੀ ਵੀ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ ਉਹਦਾ ਨਾਮ ਕੀ ਹੋਊਗਾ। ਸਾਡੇ ਕੋਲ ਬਸ ਗਿਣਤੀ ਦੇ ਬੁਲਾਰੇ ਰਹਿ ਗਏ ਆ। ਜਿਹੜੀ ਉਹ ਤੁਹਾਡਾ ਸਬਰ ਆ ਉਹ ਟੁੱਟਣ ਵਾਲਾ ਹੈ, ਉਹ ਘੜੀਆਂ ਨੇੜੇ ਆ ਗਈਆਂ, ਹੁਣ ਪਾਰਟੀ ਦਾ ਨਾਮ ਅਨਾਉਂਸ ਹੋਊਗਾ। ਬੜੀਆਂ ਮੀਡੀਆ ਦੇ ਵਿੱਚ ਅਫਵਾਹਾਂ ਫੈਲਾਈਆਂ ਗਈਆਂ ਵੀ ਆਹ ਵਾਲਾ ਨਾਂ ਰੱਖਤਾ, ਉਹ ਵਾਲਾ ਨਾਂ ਰੱਖਤਾ, ਪਰ ਗੂੰਜਾਂ ਉਦੋਂ ਪੈਣੀਆਂ ਜਦੋਂ ਇੱਥੋਂ ਸਟੇਜ ਤੋਂ ਨਾਂ ਅਨਾਉਂਸ ਹੋਇਆ। ਸੋ ਇਹਦੇ ਨਾਲ ਹੀ ਭਾਈ ਅੰਮ੍ਰਿਤਪਾਲ ਜੀ, ਉਹਨਾਂ ਦਾ ਜਿਹੜਾ ਸੁਨੇਹਾ ਹੈ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। ਵੀਰ ਗੁਰਪ੍ਰੀਤ ਸਿੰਘ ਦਾ ਸੁਨੇਹਾ ਹੈ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। ਸੋ ਮਤੇ ਪੜ੍ਹੇ ਜਾਣਗੇ, ਬਸ ਗਿਣਤੀ ਦੇ ਬੁਲਾਰੇ ਰਹਿ ਗਏ ਆ। ਤੁਸੀਂ ਇਸੇ ਤਰ੍ਹਾਂ ਜਿਵੇਂ ਹੁਣ ਪੀਕ ਤੇ ਆ ਇਕੱਠ, ਇਸੇ ਤਰ੍ਹਾਂ ਇਕੱਠ ਬਣਾ ਕੇ ਰੱਖਣਾ ਹੈ। ਤੇ ਸੇਵਾਦਾਰਾਂ ਵੱਲੋਂ ਇੱਕ ਹੋਰ ਬੇਨਤੀ ਆਈ ਹੈ ਵੀ ਲੰਗਰ ਦੇ ਵਿੱਚ ਸੰਗਤ ਬਹੁਤ ਜ਼ਿਆਦੀ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਬਜ਼ੁਰਗਾਂ ਨੂੰ ਬੇਨਤੀ ਕਰਦਾ ਵੀ ਬਥੇਰਾ ਸਮਾਂ ਅਸੀਂ ਲੰਗਰ ਛਕ ਲਿਆ, ਸਾਰੀ ਉਮਰ ਲੰਘ ਗਈ, ਹੁਣ ਲੰਗਰਾਂ ਨਾਲ ਗੱਲ ਨਹੀਂ ਬਣਨੀ। ਹੁਣ ਇੱਥੇ ਮੈਦਾਨ 'ਚ ਆ ਜਾਓ, ਮੈਦਾਨ 'ਚ ਪੈਰ ਪਾਉਣਾ ਪੈਣਾ ਤੇ ਫਿਰ ਗੱਲ ਬਣਨੀ ਏ। ਸੋ ਦੋ ਮਿੰਟ ਦੇ ਲਈ ਨੀਲ ਕਮਲ ਜੋਸ਼ੀ ਤਰਨਤਾਰਨ ਆਪਣੇ ਕੀਮਤੀ ਵਿਚਾਰਾਂ ਦੀ ਸਾਂਝ ਪਾਉਣਗੇ। ਇਸੇ ਤਰ੍ਹਾਂ ਤੁਸੀਂ ਆਪਣਾ ਬਰਕਰਾਰ ਰੱਖਣਾ ਏ ਇਕੱਠ, ਬਸ ਗਿਣਤੀ ਦੇ ਬੁਲਾਰੇ ਰਹਿ ਗਏ ਆ। ਹੁਣ ਪਾਰਟੀ ਦਾ ਨਾਮ ਅਨਾਉਂਸ ਹੋਊਗਾ ਤੇ ਜੈਕਾਰਿਆਂ ਦੀਆਂ ਗੂੰਜਾਂ ਪੈਣਗੀਆਂ, ਦਿੱਲੀ ਤਖਤ ਹਿੱਲੂਗਾ। ਇਹ ਜਿਹੜਾ ਆਪਣਾ ਅੱਜ ਮਾਹੌਲ ਇੱਕ ਇਤਿਹਾਸ ਰਚਿਆ ਜਾਣਾ ਹੈ ਕਾਨਫਰੰਸ ਦਾ, ਇਹ ਤੁਸੀਂ ਇਹਦੇ ਵਿੱਚ ਯੋਗਦਾਨ ਪਾ ਕੇ ਆਪਣਾ ਨਾਮ ਇਤਿਹਾਸ ਦੇ ਵਿੱਚ ਦਰਜ ਕਰਾ ਰਹੇ ਜੇ। ਇਸੇ ਤਰ੍ਹਾਂ ਬਰਕਰਾਰ ਰੱਖਿਓ, ਬੈਠੇ ਰਹੋ, ਸਬਰ ਰੱਖਿਓ। ਜਿੱਥੇ ਆਪਾਂ ਇੰਨਾ ਸਬਰ ਕੀਤਾ ਹੈ, ਕੁਝ ਘੜੀਆਂ ਦਾ, ਕੁਝ ਪਲਾਂ ਦਾ ਸਬਰ ਹੋਰ ਰੱਖਿਓ। ਨੀਲ ਕਮਲ ਜੋਸ਼ੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਮੁਕਤਸਰ ਦੀ ਪਵਿੱਤਰ ਧਰਤੀ ਤੇ ਜੁੜ ਚੁੱਕੇ ਪੰਜਾਬੀਓ, ਇੱਕ।